Welcome to J T Education. ਅੱਜ ਆਪਾਂ ਡਿਸਕਸ ਕਰਾਂਗੇ ਇੱਕ ਮਈ ਤੋਂ ਲੈ ਕੇ ਦਸ ਮਈ ਤੱਕ ਦੇ ਇੰਪੋਰਟੈਂਟ ਕਰੰਟ ਅਫੇਅਰਸ। ਸੋ ਪਹਿਲਾ ਕੁਐਸਚਨ ਦੇਖਦੇ ਹਾਂ। ਪਹਿਲਾ ਕੁਐਸਚਨ ਹੈ, Who has been appointed as Yemen's new prime minister? Yemen ਦੇ ਨਵੇਂ ਪ੍ਰਾਈਮ ਮਿਨਿਸਟਰ ਕੌਣ ਬਣੇ ਨੇ? ਤਾਂ ਇਹਨਾਂ ਦਾ ਨਾਮ ਹੈ ਜੀ ਆਪਸ਼ਨ ਬੀ, ਸਾਲੇਮ ਸਾਲੇਹ ਬਿਨ ਬਾਰਿਕ। ਇਸ ਤੋਂ ਪਹਿਲਾਂ ਅਹਿਮਦ ਅਵਾਦ ਬਿਨ ਮੁਬਾਰਕ ਇਹਨਾਂ ਦੇ ਪ੍ਰਾਈਮ ਮਿਨਿਸਟਰ ਰਹੇ ਨੇ। ਸੋ ਯਮਨ ਦੀ ਕੈਪੀਟਲ ਹੈ ਸਨਾ। Next question, okay, next question ਹੈ ਜੀ, D R D O ਤੇ ਭਾਰਤੀ ਨੇਵੀ ਦੁਆਰਾ ਟੈਸਟ ਕੀਤੀ ਗਈ ਸਵਦੇਸ਼ੀ ਮਾਈਨ ਦਾ ਕੀ ਨਾਮ ਹੈ? ਇਹਦਾ ਨਾਮ ਹੈ ਜੀ option A, Multi Influence Ground Mine. Next question ਹੈ ਜੀ, ਵਰਲਡ ਕੱਪ ਦੋ ਹਜ਼ਾਰ ਪੱਚੀ ਦੀ ਮੇਜ਼ਬਾਨੀ ਕਿਹੜਾ ਸਟੇਟ ਕਰੇਗਾ ਜਾਂ ਕਿਹੜਾ ਸ਼ਹਿਰ ਕਰੇਗਾ? ਇਹ ਕੀਤੀ ਜਾਏਗੀ ਹੈਦਰਾਬਾਦ ਦੁਆਰਾ, ਆਪਸ਼ਨ ਬੀ, ਤੇਲੰਗਾਨਾ। ਨੈਕਸਟ, ਮਹਾਸਾਗਰ ਇਨੀਸ਼ੀਏਟਿਵ ਭਾਰਤ ਦੁਆਰਾ ਸ਼ੁਰੂ ਕੀਤਾ ਗਿਆ, ਇਹਦੀ ਫੁੱਲ ਫਾਰਮ ਪੁੱਛੀ ਗਈ ਹੈ ਜੀ। ਇਹਦੀ ਫੁੱਲ ਫਾਰਮ ਹੈ option B, Mutual and Holistic Advancement for Security and Growth Across Region. Next question, question number five, Sudirman Cup ਕਿਸ ਨੇ ਜਿੱਤਿਆ ਦੋ ਹਜ਼ਾਰ ਪੱਚੀ ਦਾ? ਇਹ ਜਿੱਤਿਆ ਗਿਆ ਜੀ ਚਾਈਨਾ ਦੁਆਰਾ, ਹਰਾਇਆ ਗਿਆ ਸਾਊਥ ਕੋਰੀਆ ਨੂੰ ਤੇ ਇਹ ਇਹਨਾਂ ਦਾ ਫੋਰਟੀਨਥ ਟਾਈਟਲ ਸੀ, ਚੌਦਾਂ ਵਾਰੀ ਜਿੱਤ ਚੁੱਕੇ ਨੇ। It it is related to badminton. Next question, ਆਪਾਂ ਨੇ ਸੀਬੀਆਈ ਦੇ ਆਪਰੇਸ਼ਨ ਦਾ ਨਾਮ ਦੱਸਣਾ ਜਿਹੜਾ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਸਾਈਬਰ ਕ੍ਰਾਈਮ ਨੈਟਵਰਕ ਲਈ ਸ਼ੁਰੂ ਕੀਤਾ ਗਿਆ। ਇਹਦਾ ਨਾਮ ਹੈ ਜੀ Operation Hawk. Option B is the right answer. Next question, ਆਪਾਂ ਨੇ ਨਦੀ ਦਾ ਨਾਮ ਦੱਸਣਾ ਜਿਹਦੇ ਵਿੱਚ ਭਾਰਤ ਉੱਪਰ ਭਾਰਤ ਦੁਆਰਾ ਜਿਹਦੇ ਉੱਪਰ ਡੈਮ ਬਣਾਇਆ ਗਿਆ ਸੀ ਤੇ ਉਹਦੇ ਪਾਣੀ ਨੂੰ ਘੱਟ ਕੀਤਾ ਗਿਆ, ਮਤਲਬ ਇਹਦਾ ਫਲੋ ਪਾਕਿਸਤਾਨ ਵਿੱਚ ਜਾਣ ਤੋਂ ਰੋਕਿਆ ਗਿਆ। ਡੈਮ ਦਾ ਨਾਮ ਹੈ ਬਗਲੀਹਾਰ ਤੇ ਰਿਵਰ ਦਾ ਨਾਮ ਹੈ ਚਿਨਾਬ। Option D is the right answer. Bharat ਦੇ ਪਹਿਲੇ ਅੰਤਰਰਾਜੀ ਚੀਤਾ ਕੋਰੀਡੋਰ ਦਾ ਕੁੱਲ ਖੇਤਰਫਲ ਕਿੰਨਾ ਹੈ? ਤਾਂ ਪਹਿਲਾ ਇੰਟਰਸਟੇਟ ਚੀਤਾ ਕੋਰੀਡੋਰ ਹੈ, ਇਹਦਾ ਕੁੱਲ ਜੋ ਏਰੀਆ ਹੈ ਉਹ ਹੈ ਸਤਾਰਾਂ ਹਜ਼ਾਰ ਸਕੁਅਰ ਕਿਲੋਮੀਟਰ, ਸਤਾਰਾਂ ਹਜ਼ਾਰ ਸਕੁਅਰ ਕਿਲੋਮੀਟਰ ਤੇ ਮੱਧ ਪ੍ਰਦੇਸ਼ ਤੇ ਰਾਜਸਥਾਨ, ਮੱਧ ਪ੍ਰਦੇਸ਼ ਅਤੇ ਰਾਜਸਥਾਨ ਨੂੰ ਕਨੈਕਟ ਕਰੇਗਾ। Next, Which newspaper won the Pulitzer Prize for breaking news reporting? ਇਹ ਜਿੱਤਿਆ ਗਿਆ ਜੀ ਆਪਸ਼ਨ ਡੀ, ਵਾਸ਼ਿੰਗਟਨ ਪੋਸਟ ਦੁਆਰਾ, ਵਾਸ਼ਿੰਗਟਨ ਪੋਸਟ ਦੁਆਰਾ। ਤਾਂ ਇਹਦੇ ਵਿੱਚ ਪੰਦਰਾਂ ਹਜ਼ਾਰ ਡਾਲਰ ਦਾ ਪੰਦਰਾਂ ਹਜ਼ਾਰ ਡਾਲਰ ਦਾ ਇਨਾਮ ਮਿਲਦਾ ਹੈ। ਨੈਕਸਟ ਹੈ ਜੀ, ਵਿਚ ਇੰਡੀਅਨ ਨੇਵੀ ਸ਼ਿਪ, ਭਾਰਤ ਦੇ ਕਿਹੜੀ ਸ਼ਿਪ ਦੁਆਰਾ ਹੈਦਰ ਨਾਮ ਦੀ ਐਕਸਰਸਾਈਜ਼ ਜਿਹੜੀ ਮਾਲਦੀਵ ਚ ਹੋਈ ਹੈ, ਉਹਦੇ ਚ ਪਾਰਟਿਸਿਪੇਟ ਕੀਤਾ ਗਿਆ? ਤਾਂ ਇਹਦਾ ਨਾਮ ਹੈ ਜੀ I N S Sharda. Option B is the right answer. Next question ਹੈ ਜੀ, What is the annual water allocation for Punjab from Bhakra Nangal project in twenty twenty-five? ਦੋ ਹਜ਼ਾਰ ਪੱਚੀ ਦੀ ਗੱਲ ਕਰ ਰਹੇ ਨੇ ਕਿ ਪੰਜਾਬ ਨੂੰ ਕਿੰਨਾ ਪਾਣੀ ਮਿਲਦਾ ਭਾਖੜਾ ਨੰਗਲ ਡੈਮ ਤੋਂ। ਤਾਂ ਇਹ ਲਗਭਗ ਹੈਗਾ ਜੀ ਸਾਢੇ ਪੰਜ ਮਿਲੀਅਨ ਏਕੜ ਫੁੱਟ, ਪੰਜ ਪੁਆਇੰਟ ਪੰਜ ਦੋ five point five one two M A F, million acre feet. Option A is the right answer.
ਕੁਐਸਚਨ ਨੰਬਰ ਬਾਰਾਂ, ਭਾਰਤ ਦਾ ਰੈਂਕ ਕੀ ਹੈ ਹਿਊਮਨ ਡਿਵੈਲਪਮੈਂਟ ਇੰਡੈਕਸ H D I ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ? ਹਿਊਮਨ ਡਿਵੈਲਪਮੈਂਟ ਇੰਡੈਕਸ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਨੇ, ਜਿਵੇਂ ਐਜੂਕੇਸ਼ਨ ਦੇਖੀ ਜਾਂਦੀ ਹੈ, ਹੈਲਥ ਦੇਖੀ ਜਾਂਦੀ ਆ, ਲਾਈਫ ਸਟੈਂਡਰਡ, ਲਿਵਿੰਗ ਸਟੈਂਡਰਡ ਦੇਖਿਆ ਜਾਂਦਾ। ਤਾਂ ਇਹਦੇ ਵਿੱਚ ਭਾਰਤ ਦਾ ਰੈਂਕ ਹੈ ਜੀ ਇੱਕ ਸੌ ਤੀਹ। Option A is the right answer, very important. Next question ਹੈ ਜੀ, ਜਰਮਨੀ ਦੇ ਨਵੇਂ ਚਾਂਸਲਰ ਕੌਣ ਬਣੇ ਨੇ? ਤਾਂ ਇਹਨਾਂ ਦਾ ਨਾਮ ਹੈ ਆਪਸ਼ਨ ਬੀ ਫਰੈਡਰਿਕ ਮਰਜ਼। ਜਰਮਨੀ ਦੀ ਕੈਪੀਟਲ ਹੈ ਜੀ ਬਰਲਿਨ। ਨੈਕਸਟ, ਕੋਲ ਮਾਈਨਰ ਲਈ ਕੁਐਸਚਨ ਨੰਬਰ ਚੌਦਾਂ ਹੈ ਕਿ ਕੋਲ ਮਾਈਨਰ ਲਈ ਦਿਵਸ ਕਦੋਂ ਮਨਾਇਆ ਜਾਂਦਾ? ਇਹ ਹਰ ਸਾਲ ਮਨਾਇਆ ਜਾਂਦਾ ਚਾਰ ਮਈ ਨੂੰ। Option B is the right answer. Question number ਪੰਦਰਾਂ, ਇਹਦੇ 'ਚ ਪੁੱਛਿਆ ਗਿਆ ਕਿ ਸਭ ਤੋਂ ਵਧੀਆ ਕੁਆਲਿਟੀ ਦਾ ਜਿਹੜਾ ਕੋਲਾ ਉਹ ਕਿਹੜਾ ਹੁੰਦਾ? ਸਭ ਤੋਂ ਵਧੀਆ ਕੁਆਲਿਟੀ ਦਾ ਕੋਲਾ ਹੁੰਦਾ ਜੀ ਕੋਲਾ ਐਂਥਰਾਸਾਈਟ, ਉਸ ਤੋਂ ਬਾਅਦ ਫਿਰ ਬਿਟੂਮਿਨਸ ਆ ਜਾਂਦਾ, ਉਸ ਤੋਂ ਬਾਅਦ ਫਿਰ ਸਾਡੇ ਕੋਲ ਲਿਗਨਾਈਟ ਹੈ, then ਪੀਟ। ਭਾਰਤ ਵਿੱਚ ਸਭ ਤੋਂ ਵੱਧ ਲਗਭਗ ਨੱਬੇ ਪਰਸੈਂਟ ਜਿਹੜਾ ਕੋਲਾ ਉਹ ਬਿਟੂਮਿਨਸ ਪਾਇਆ ਜਾਂਦਾ। ਨੈਕਸਟ ਕੁਐਸਚਨ, ਕਿਹੜਾ ਦੇਸ਼ ਆ ਜਿਹੜਾ ਡਿਵੈਲਪ ਕਰੇਗਾ ਜੀਨੋਮ ਐਡੀਟਡ ਰਾਈਸ ਵੈਰਾਈਟੀਜ਼? ਮਤਲਬ ਚੌਲਾਂ ਦੀਆਂ ਵੈਰਾਈਟੀਜ਼ ਨੇ, ਝੋਨੇ ਦੀਆਂ ਪ੍ਰਜਾਤੀਆਂ ਨੇ, ਜਿਨ੍ਹਾਂ ਨੂੰ ਖੁਦ ਬਣਾਇਆ ਗਿਆ, ਉਹਨਾਂ ਦੇ ਵਿੱਚ ਜੀਨੋਮ ਐਡੀਟਿੰਗ ਕੀਤੀ ਗਈ ਆ, a kind of genetical engineering ਕੀਤੀ ਗਈ ਆ। ਤਾਂ ਇਹ ਕੀਤੀ ਗਈ ਆ ਜੀ ਕਿਹੜੇ ਦੇਸ਼ ਦੁਆਰਾ? ਭਾਰਤ ਦੁਆਰਾ। ਆਪਸ਼ਨ ਆਏਗਾ none of these, option D, India. India ਦੁਆਰਾ ਦੋ ਵੈਰਾਈਟੀਜ਼ ਡਿਵੈਲਪ ਕੀਤੀਆਂ ਗਈਆਂ ਨੇ ਝੋਨੇ ਦੀਆਂ, ਦੋ ਵੈਰਾਈਟੀਜ਼ ਡਿਵੈਲਪ ਕੀਤੀਆਂ ਗਈਆਂ ਨੇ। ਨੈਕਸਟ ਕੁਐਸਚਨ ਦੇਖੋ ਜੀ, ਖੇਲੋ ਇੰਡੀਆ ਯੂਥ ਗੇਮ ਦੋ ਹਜ਼ਾਰ ਪੱਚੀ ਦੀ ਮੇਜ਼ਬਾਨੀ ਕਿਹਦੇ ਦੁਆਰਾ ਕੀਤੀ ਗਈ ਹੈ? ਵੈਰੀ ਇੰਪੋਰਟੈਂਟ, ਬਿਹਾਰ ਦੁਆਰਾ ਕੀਤੀ ਗਈ ਹੈ ਤੇ ਮੈਸਕਟ ਸੀ ਗਜ ਸਿੰਘ, ਪਲੱਸ ਇਹਨਾਂ ਦਾ ਜਿਹੜਾ ਥੀਮ Song ਸੀ ਖੇਲ ਕੇ ਰੰਗ ਬਿਹਾਰ ਕੇ ਸੰਗ। ਕੁਐਸਚਨ ਨੰਬਰ ਅਠਾਰਾਂ, ਫਿਰ ਉਹੀ ਪੁੱਛਿਆ ਗਿਆ ਕਿ ਮੈਸਕਟ ਕੀ ਸੀ ਖੇਲੋ ਇੰਡੀਆ ਯੂਥ ਗੇਮ ਦਾ? ਵੈਰੀ ਇੰਪੋਰਟੈਂਟ, ਇਹਦਾ ਮੈਸਕਟ ਸੀ ਗਜ ਸਿਮਹਾ ਔਰ ਗਜ ਸਿੰਘ, ਦੋਨੋਂ ਆ ਸਕਦੇ ਹੈ, ਦੋਨੋਂ ਠੀਕ ਨੇ। Question number ਉੱਨੀ, which sport did Anarghya Panchvatkar, ਇਹਨਾਂ ਨੇ ਕਿਹਦੇ ਵਿੱਚ ਸੋਨੇ ਦਾ ਤਗਮਾ ਜਿੱਤਿਆ, ਕਿਹੜੇ ਗੇਮ ਦੇ ਵਿੱਚ? ਤਾਂ ਇਹ ਆਨਸਰ ਹੈਗਾ ਆਪਸ਼ਨ ਬੀ ਕਰਾਟੇ। ਕਰਾਟੇ ਦੇ ਵਿੱਚ ਇਹਨਾਂ ਨੇ ਜਿਹੜਾ ਕਿ ਇਵੈਂਟ ਹੋਇਆ ਸੀ ਦੁਬਈ ਦੇ ਵਿੱਚ, ਦੁਬਈ ਦੇ ਵਿੱਚ ਹੋਇਆ ਸੀ ਯੂਏਈ, ਤਾਂ ਉੱਥੇ ਇਹਨਾਂ ਨੇ ਇਹ ਮੈਡਲ ਜਿੱਤਿਆ। ਨੈਕਸਟ ਹੈਗਾ ਜੀ ਬਾਬਾ ਸ਼ਿਵਾਨੰਦ, ਇਹਨਾਂ ਦੀ ਡੈਥ ਹੋ ਚੁੱਕੀ ਆ। ਇਹਨਾਂ ਦੀ ਉਮਰ ਪੁੱਛਿਆ ਕਿੰਨੀ ਸੀ, ਤਾਂ ਇਹਨਾਂ ਦੀ ਉਮਰ ਸੀ ਇੱਕ ਸੌ ਅਠਾਈ ਸਾਲ। ਨੈਕਸਟ ਕੁਐਸਚਨ ਹੈ ਜੀ, who won the A I F F Men's Player of the Year award? ਤਾਂ ਇਹ ਕਿਹਦੇ ਦੁਆਰਾ ਜਿੱਤਿਆ ਗਿਆ? Subhasish Bose. Option B is the right answer. Next question ਹੈ ਜੀ, ਆਸਟ੍ਰੇਲੀਆ ਦੇ ਨਵੇਂ ਪ੍ਰਾਈਮ ਮਿਨਿਸਟਰ ਕੌਣ ਬਣੇ ਨੇ? ਇਹਨਾਂ ਦਾ ਨਾਮ ਹੈ ਆਪਸ਼ਨ ਸੀ ਐਂਥਨੀ ਐਲਬਨੀਜ਼। ਐਂਥਨੀ ਐਲਬਨੀਜ਼। ਆਸਟ੍ਰੇਲੀਆ ਦੀ ਕੈਪੀਟਲ ਹੈ ਕੈਨਬਰਾ, ਕਰੰਸੀ ਹੈ ਆਸਟ੍ਰੇਲੀਅਨ ਡਾਲਰ। ਕੁਐਸਚਨ ਨੰਬਰ ਤੇਈ, ਆਪਾਂ ਨੇ ਦੱਸਣਾ ਕਿ ਕਿਹੜੇ ਸਟੇਟ ਦੇ ਵਿੱਚ, ਕਿਹੜੇ ਰਾਜ ਦੇ ਵਿੱਚ D R D O ਦੁਆਰਾ ਸਟ੍ਰੈਟੋਸਟੋਪਿਕ ਸਟ੍ਰੈਟੋਸਫੀਅਰਿਕ ਏਅਰਸ਼ਿਪ ਪਲੇਟਫਾਰਮ ਟੈਸਟ ਕੀਤਾ ਗਿਆ? ਤਾਂ ਸਹੀ ਆਨਸਰ ਹੈ ਜੀ ਆਪਸ਼ਨ ਬੀ ਮੱਧ ਪ੍ਰਦੇਸ਼।
ਮੱਧ ਪ੍ਰਦੇਸ਼ ਦੇ ਵਿੱਚ ਇੱਕ ਜਗ੍ਹਾ ਪੈਂਦੀ ਆ ਸ਼ਿਓਪੁਰ, ਸ਼ਿਓਪੁਰ, ਉੱਥੇ ਟੈਸਟ ਫਾਇਰ ਕੀਤਾ ਗਿਆ। ਲਗਭਗ ਸਤਾਰਾਂ, ਟੈਸਟ ਫਾਇਰ ਨਹੀਂ, ਮਤਲਬ ਟੈਸਟ ਕੀਤਾ ਗਿਆ ਸਤਾਰਾਂ ਕਿਲੋਮੀਟਰ ਹਾਈਟ ਦੇ ਉੱਪਰ, ਐਲਟੀਟਿਊਡ ਦੇ ਉੱਪਰ। ਨੈਕਸਟ ਕੁਐਸਚਨ ਹੈ ਜੀ, Aerial Delivery Research and Development Establishment located? ਇਹ ਕਿੱਥੇ ਲੋਕੇਟਡ ਆ ਜੀ? ਆਪਸ਼ਨ ਬੀ ਇਹਦਾ ਆਨਸਰ ਹੈ ਜੀ ਆਗਰਾ। Option B ਦਾ ਰਾਈਟ ਆਨਸਰ। ਨੈਕਸਟ ਕੁਐਸਚਨ ਹੈ ਜੀ, ਕਿੰਨੇ ਸਪੋਰਟ ਨੇ, ਕਿੰਨੀਆਂ ਖੇਡਾਂ ਨੇ ਜਿਹੜੀਆਂ ਖੇਲੋ ਇੰਡੀਆ ਯੂਥ ਗੇਮ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ? ਤਾਂ ਟੋਟਲ ਨੰਬਰ ਆਫ ਗੇਮਸ ਨੇ ਅਠਾਈ। Option C is the right answer. Next question ਦੇਖੋ ਜੀ, question number twenty-six, Who led the People's Action Party in Singapore's twenty twenty-five election? ਕੌਣ ਜਿੱਤਿਆ ਸਿੰਗਾਪੁਰ ਦੇ ਵਿੱਚ? ਤਾਂ ਸਿੰਗਾਪੁਰ ਦੇ ਵਿੱਚ ਨਵੇਂ ਇਹਨਾਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਬਣੇ ਨੇ, ਉਹਨਾਂ ਦਾ ਨਾਮ ਹੈ ਜੀ Lawrence Wong. Option B is the right answer, Lawrence Wong. Next question ਹੈ ਜੀ, ਵਰਥ ਕੀ ਹੈ ਹੌਕ ਆਈ ਦਾ? ਹੌਕ ਆਈ ਤਿੰਨ ਸੌ ਸੱਠ ਆਪਾਂ ਡੀਲ ਕੀਤੀ ਆ ਅਮਰੀਕਾ ਦੇ ਨਾਲ, ਤਾਂ ਇਹਦੀ ਕੁੱਲ ਕੀਮਤ ਪੁੱਛੀ ਗਈ ਆ, ਇਸ ਡੀਲ ਦੀ ਕੁੱਲ ਕੀਮਤ ਕਿੰਨੀ ਆ? ਤਾਂ option A is the right answer, one thirty-one million U S dollar. Next question twenty-eight, Soumya Guguloth associated with which sports? ਕਿਹੜੀ ਖੇਡ ਨਾਲ ਸੰਬੰਧਿਤ ਨੇ? ਤਾਂ ਇਹਨਾਂ ਦਾ ਆਨਸਰ ਹੈ ਜੀ ਫੁੱਟਬਾਲ। ਇਹ ਫੁੱਟਬਾਲ ਨਾਲ ਸੰਬੰਧਿਤ ਨੇ, ਇਹ ਭਾਰਤ ਦੇ ਨਾਲ ਸੰਬੰਧਿਤ ਨੇ। ਇਹਨਾਂ ਨੂੰ ਇਸ ਵਾਰੀ ਦੋ ਹਜ਼ਾਰ ਪੱਚੀ ਦਾ A I F F Women Player of the Year award ਮਿਲਿਆ। ਨੈਕਸਟ ਕੁਐਸਚਨ ਹੈ ਜੀ, What is the primary objective of the draft greenhouse gases intensity target rules twenty twenty-five? ਮਤਲਬ ਗੈਸਸ, ਜਿਹੜੇ ਗ੍ਰੀਨ ਹਾਊਸ ਗੈਸਸ ਐਮਿਸ਼ਨ ਦੇ ਇੰਟੈਂਸਿਟੀ ਟਾਰਗੇਟ ਰੂਲ ਨੇ ਦੋ ਹਜ਼ਾਰ ਪੱਚੀ ਦੇ, ਉਹਨਾਂ ਦਾ ਆਬਜੈਕਟਿਵ ਕੀ ਹੈ? ਤਾਂ ਇਹਦਾ- ਇਹਦਾ ਆਨਸਰ ਹੈ ਜੀ option D, regulate greenhouse green greenhouse gas emissions, regulating greenhouse gases emission. Next question, which industries are mainly targeted under the G E I target rules? ਤਾਂ ਇਹਦੇ ਵਿੱਚ mainly option B, cement, aluminium, pulp ਤੇ ਪੇਪਰ ਇੰਡਸਟਰੀਜ਼ ਨੂੰ ਟਾਰਗੇਟ ਕੀਤਾ ਗਿਆ। ਮੰਨਿਆ ਜਾਂਦਾ ਕਿ ਸਭ ਤੋਂ ਵੱਧ ਗ੍ਰੀਨ ਹਾਊਸ ਗੈਸਸ ਐਮਿਸ਼ਨ ਕਰਦੀਆਂ ਨੇ ਪੈਦਾ। ਨੈਕਸਟ ਕੁਐਸਚਨ ਹੈ ਜੀ, ਲੀਗਲ ਸੁਜੈਸ਼ਨ ਕੀ ਨੇ ਸੁਪਰੀਮ ਕੋਰਟ ਦੁਆਰਾ regarding the unopposed elections or victories? ਤਾਂ ਸੁਪਰੀਮ ਕੋਰਟ ਨੇ ਕਿਹਾ ਕਿ ਘੱਟੋ ਘੱਟ ਮਿਨੀਮਮ ਵੋਟ ਪਰਸੈਂਟੇਜ ਚਾਹੀਦੀ ਹੈ ਜਿਹੜੀ ਕਿ ਦਸ ਤੋਂ ਲੈ ਕੇ ਪੰਦਰਾਂ ਪਰਸੈਂਟ ਤੱਕ ਹੋਵੇ, ਅਗਰ ਕੋਈ ਅਨਅਪੋਜ਼ਡ ਕੈਂਡੀਡੇਟ ਇਲੈਕਸ਼ਨ ਜਿੱਤਣਾ ਚਾਹੁੰਦਾ ਹੈ ਉਹਦੇ ਲਈ। ਨੈਕਸਟ ਕੁਐਸਚਨ ਹੈ ਜੀ, ਕਿਹੜੀ ਆਰਗੇਨਾਈਜੇਸ਼ਨ ਆ ਜਿਨ੍ਹਾਂ ਨੇ ਪਟੀਸ਼ਨ ਫਾਈਲ ਕੀਤੀ ਆ ਕਿ ਨੋਟਾ, ਜਿਹੜਾ ਨੋਟਾ ਹੈ ਉਹਦੇ ਉਹਨੂੰ ਵਾਇਲੇਟ ਕੀਤਾ ਜਾਂਦਾ ਜਾਂ ਉਹਦੇ ਆਰਟੀਕਲਸ ਉੱਨੀ ਇੱਕ ਕਲੌਜ਼ ਏ ਨੂੰ ਵਾਇਲੇਟ ਕੀਤਾ ਜਾਂਦਾ? ਤਾਂ ਇਹ ਕੀਤਾ ਗਿਆ ਜੀ ਵਿਧੀ ਸੈਂਟਰ ਦੁਆਰਾ। Option D is the right answer. Next question ਹੈ ਜੀ, What is the name of India's first certified green municipal bond issued by Ghaziabad Nagar Nigam? ਤਾਂ ਇਹਦਾ ਆਨਸਰ ਹੈ ਜੀ ਆਪਸ਼ਨ ਡੀ, ਗਾਜ਼ੀਆਬਾਦ ਨਗਰ ਨਿਗਮ green municipal bond. Question number thirty-four. What type of facility will developed using the Ghaziabad Nagar uh, Nigam Green Bond funds? ਇਹਦੇ ਵਿੱਚ ਕੀ ਕੀਤਾ ਜਾਏਗਾ? ਇਹਦੇ ਵਿੱਚ ਟਰਸ਼ਰੀ ਸੀਵੇਜ ਟ੍ਰੀਟਮੈਂਟ ਪਲਾਂਟ ਲਗਾਏ ਜਾਣਗੇ, ਜਿਹਦੇ ਵਿੱਚ ਲਗਭਗ ਚਾਲੀ ਮਿਲੀਅਨ ਚਾਲੀ ਮਿਲੀਅਨ ਲੀਟਰ ਵੇਸਟ ਪਾਣੀ ਨੂੰ ਟਰੀਟ ਕੀਤਾ ਜਾਊਗਾ। ਚਾਲੀ ਮਿਲੀਅਨ ਲੀਟਰ ਵੇਸਟ ਪਾਣੀ ਨੂੰ ਟਰੀਟ ਕੀਤਾ ਜਾਊਗਾ, ਅਲੱਗ-ਅਲੱਗ ਪਰਪਸਸ ਲਈ ਫਿਰ ਉਹਨੂੰ ਯੂਜ਼ ਕੀਤਾ ਜਾਊਗਾ। ਨੈਕਸਟ ਹੈ ਜੀ, what is the name of initiative launched by Kritiga Reddy to empower women in A I? ਇਹਦਾ ਨਾਮ ਹੈ ਜੀ A I Kiran. Option B is the right answer. Next question ਹੈ ਜੀ, what percent of women occupy senior level roles in the generative A I workforce? ਤਾਂ ਇਹ ਉੱਨੀ ਪਰਸੈਂਟ ਹੈ ਜੀ। Option D is the right answer. Next question, very important, fifty-second C J I Bharat ਦੇ ਕੌਣ ਬਣੇ ਨੇ ਜਿਨ੍ਹਾਂ ਨੇ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਅਹੁਦਾ ਸੰਭਾਲਿਆ? ਤਾਂ ਇਹਨਾਂ ਦਾ ਨਾਮ ਹੈ ਜੀ B R Gavai. Option B is the right answer. ਇਹ ਪਹਿਲੇ ਪਹਿਲੇ ਬੁੱਧਿਸਟ ਜਾਂ ਪਹਿਲੇ ਬੋਧੀ ਸੀ ਜਿਹੜੇ ਮੁੱਖ ਜੱਜ ਬਣੇ, ਪਹਿਲੇ ਬੋਧੀ ਮੁੱਖ ਜੱਜ ਬਣੇ ਨੇ ਇਹ ਭਾਰਤ ਵਿੱਚ ਸੁਪਰੀਮ ਕੋਰਟ ਦੇ। With which mutual fund company did India Post sign M O U for doorstep K Y C? ਇਹ ਕੀਤਾ ਗਿਆ ਜੀ S B I mutual fund ਦੇ ਨਾਲ। Option B is the right answer. Question number thirty-nine. According to the World Social Report twenty twenty-five, uh, who hold more than more uh, more than ninety-five of the global population? ਮਤਲਬ ਇਹਦੇ ਵਿੱਚ ਕਿਹਾ ਗਿਆ ਕਿ ਕਿੰਨੇ ਪਰਸੈਂਟ ਲੋਕ ਨੇ ਜਿਹੜੇ ਪਚਾਨਵੇਂ ਪਰਸੈਂਟ ਵੈਲਥ ਜਾਂ ਸੰਪਤੀ ਦੁਨੀਆ ਦੀ ਉਹਨੂੰ ਹੋਲਡ ਕਰਦੇ ਨੇ। ਤਾਂ ਇਹ ਜਸਟ ਕਿਨੇ ਇੱਕ ਪਰਸੈਂਟ ਇੱਕ ਪਰਸੈਂਟ richest people. Next question ਹੈ ਜੀ, which certification scheme was launched by M N R E for green hydrogen production? Question number forty. ਇਹਦਾ ਆਨਸਰ ਹੈ ਜੀ option B, green hydrogen certification. Question number forty-one. Who is set to become the first Indian astronaut to visit International Space Station in twenty twenty-five? ਇਹਦਾ ਨਾਮ ਹੈ ਜੀ ਸ਼ੁਭਾਂਸ਼ੂ ਸ਼ੁਕਲਾ। Option B is the right answer. ਇਹ ਐਕਜ਼ਮ ਪ੍ਰੋਜੈਕਟ ਹੈ ਜਿਹੜਾ ਐਕਜ਼ਮ ਚਾਰ, ਜਿਹੜਾ ਕਿ ਨਾਸਾ ਦਾ ਇੱਕ ਪ੍ਰੋਜੈਕਟ ਆ, ਉਹਦੇ ਲਈ ਇੰਟਰਨੈਸ਼ਨਲ ਸਪੇਸ ਸਟੇਸ਼ਨ 'ਚ ਗਏ ਨੇ। ਨੈਕਸਟ ਹੈ ਜੀ, what is the name of Amazon's broadband satellite project? ਇਹਦਾ ਨਾਮ ਹੈ ਪ੍ਰੋਜੈਕਟ ਕਿਊਪਰ। ਜਿਸ ਤਰ੍ਹਾਂ ਆਪਾਂ ਦੇਖਿਆ ਸੀ, ਸਟਾਰਲਿੰਕ ਦੁਆਰਾ ਇੱਕ ਪ੍ਰੋਜੈਕਟ ਸ਼ੁਰੂ ਕੀਤਾ। ਸਟਾਰਲਿੰਕ ਪ੍ਰੋਜੈਕਟ ਹੈ ਜਿਹੜਾ ਸ਼ੁਰੂ ਕੀਤਾ ਗਿਆ ਸੀ ਜੈਫ ਇਲੋਨ ਮਸਕ ਦੁਆਰਾ। ਤੇ ਤੁਸੀਂ ਇੱਕ ਹੋਰ ਪ੍ਰੋਜੈਕਟ ਦਾ ਨਾਮ ਸੁਣਿਆ ਹੋਣਾ, ਥਾਊਜ਼ੈਂਡ ਸੇਲਸ, ਜਿਹੜਾ ਕਿ ਚਾਈਨਾ ਦਾ ਸੀ, ਉਹਦਾ ਹੀ ਰਾਈਵਲ ਹੈ ਇਹ ਪ੍ਰੋਜੈਕਟ ਕਿਊਪਰ, ਜਿਹਦੇ ਵਿੱਚ ਲਗਭਗ ਤਿੰਨ ਹਜ਼ਾਰ ਪਲੱਸ ਸੈਟਲਾਈਟ ਨੇ ਜਿਹੜੇ ਉਹ ਸਪੇਸ ਦੇ ਵਿੱਚ ਛੱਡੇ ਜਾਣਗੇ to provide internet. Question number forty-third, theme ਕੀ ਹੈ World Day for Safety and Health at Work twenty twenty-five? ਇਹਦਾ ਥੀਮ ਪੁੱਛਿਆ ਗਿਆ ਜੀ। ਇਹਦਾ ਥੀਮ ਹੈ ਜੀ option A, revolutionizing health and safety. Question number forty-four. What reform did Election Commission of India unveil in twenty twenty-five? ਕਿਹੜਾ ਇਹਨਾਂ ਨੇ ਰਿਫਾਰਮ ਲੈ ਕੇ ਆਂਦਾ ਭਾਰਤ ਵਿੱਚ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੁਆਰਾ? ਤਾਂ option B is the right answer, electronic access to death registration data. Question number forty-five. Whose statue was unveiled by Amit Shah on thirty-fifth death anniversary?
ਕਿਹਦੀ ਮੂਰਤੀ? ਇਹਦਾ ਨਾਮ ਹੈ ਜੀ ਉਪਿੰਦਰ ਬ੍ਰਹਮਾ। Option D is the right answer. ਇਹਨਾਂ ਦੀ ਮੂਰਤੀ ਦਾ ਉਦਘਾਟਨ ਕੀਤਾ ਗਿਆ। ਨੈਕਸਟ ਕੁਐਸਚਨ ਹੈ ਛਿਆਲੀ, ਵਿਚ ਕੰਟਰੀ, ਕਿਹੜੇ ਦੇਸ਼ ਦੇ ਫਾਰਮਰ ਪ੍ਰਾਈਮ ਮਿਨਿਸਟਰ ਕਮਲਾ ਪ੍ਰਸਾਦ ਬਿਸੈਸਰ ਰਿਟਰਨ ਕੀਤੇ ਨੇ ਪਾਵਰ ਵਿੱਚ ਦੁਬਾਰਾ, ਇਹ ਇਹਨਾਂ ਦੇ ਪ੍ਰਧਾਨ ਮੰਤਰੀ ਬਣੇ ਨੇ? ਤਾਂ ਕੰਟਰੀ ਦਾ ਨਾਮ ਹੈ Trinidad and Tobago. Option B the right answer. What is the iconic Maratha era weapon? ਕਿਹੜਾ ਹਥਿਆਰ ਆ ਜਿਹੜਾ ਮਹਾਰਾਸ਼ਟਰ ਦੇ ਮਰਾਠਾ ਐਮਪਾਇਰ ਨਾਲ ਸੰਬੰਧਿਤ ਆ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਉਹਨੂੰ ਭਾਰਤ ਵਾਪਸ ਲਿਆਂਦਾ ਗਿਆ? ਤਾਂ ਇਹ ਹੈਗਾ ਜੀ ਆਪਸ਼ਨ ਏ, ਰਘੂਜੀ ਭੋਸਲੇਜ਼ ਸੌਰਡ। ਰਘੂਜੀ ਭੋਸਲੇ ਦੀ ਤਲਵਾਰ ਹੈ ਜਿਹੜੀ ਕਿ ਵਾਪਸ ਲਿਆਂਦੀ ਗਈ ਇੰਡੀਆ ਦੇ ਵਿੱਚ। ਕੁਐਸਚਨ ਨੰਬਰ ਅਠਤਾਲੀ, ਕਿਹੜਾ ਦੇਸ਼ ਹੈ ਜਿਹੜਾ ਫਿਫਟੀਥ ਐਨੀਵਰਸਰੀ ਮਨਾਉਣ ਲੱਗਿਆ ਵੀਅਤਨਾਮ ਦੇ ਨਾਲ ਵਾਰ ਐਂਡ the? ਤਾਂ ਇਹਦਾ ਆਨਸਰ ਹੈ ਜੀ ਆਪਸ਼ਨ ਡੀ, ਵੀਅਤਨਾਮ। ਵੀਅਤਨਾਮ ਤੇ ਅਮਰੀਕਾ ਦੇ ਯੁੱਧ ਤੋਂ ਬਾਅਦ ਹੀ ਇਹ ਯਾਦ ਵਿੱਚ ਦਿਵਸ ਇਹਨਾਂ ਨੇ ਮਨਾਇਆ। Next, forty-ninth, which pesticide did India oppose banning at the Stockholm Convention? Stockholm Convention ਹੈ ਜਿਹੜੀ, ਇਹ ਸੰਬੰਧਿਤ ਹੈ ਜੀ ਆਰਗੈਨਿਕ ਜਿਹੜੇ ਸਾਡੇ ਕੈਮੀਕਲਸ ਨੇ ਜਾਂ ਪੋਲਿਊਟੈਂਟਸ ਨੇ, ਉਹਨਾਂ ਨਾਲ ਸੰਬੰਧਿਤ ਹੈ। ਤਾਂ ਇਹਦੇ ਵਿੱਚ ਕਿਹਾ ਗਿਆ ਕੈਮੀਕਲ ਦਾ ਨਾਮ ਹੈ ਕਲੋਰਪਾਇਰੀਫਾਸ, ਆਪਸ਼ਨ ਬੀ, ਕਲੋਰਪਾਇਰੀਫਾਸ। ਫਿਫਟੀਥ ਕੁਐਸਚਨ, ਕਿਹੜੇ ਦੋ ਜਾਪਾਨੀ ਸ਼ਹਿਰ ਨੇ ਜਿਹੜੇ ਹੋਸਟ ਕਰਨਗੇ ਏਸ਼ੀਅਨ ਗੇਮਸ ਦੋ ਹਜ਼ਾਰ ਛੱਬੀ ਨੂੰ? ਤਾਂ ਆਪਸ਼ਨ ਬੀ, ਆਈਚੀ ਐਂਡ ਨਗੋਆ। ਇਕਵੰਜਾ, ਕਿਹੜਾ ਫੰਡਾਮੈਂਟਲ ਰਾਈਟ ਹੈ ਜਿਹੜਾ ਸੁਪਰੀਮ ਕੋਰਟ ਨੇ ਲਿੰਕ ਕੀਤਾ to digital accessibility in twenty twenty-five? Article ਦਾ ਨਾਮ ਦੱਸਣਾ ਜੀ। ਆਰਟੀਕਲ ਦਾ ਨਾਮ ਹੈ ਇੱਕੀ, option D, Article twenty-one, right to life. ਕਿਹੜਾ ਅਮਰੀਕਨ ਦੇਸ਼ ਆ ਜਿਹੜਾ ਇੰਟਰਨੈਸ਼ਨਲ ਸੋਲਰ ਅਲਾਇੰਸ ਦਾ ਇੱਕ ਸੌ ਤੇਈਵਾਂ ਮੈਂਬਰ ਬਣਿਆ? ਕੰਟਰੀ ਦਾ ਨਾਮ ਹੈ ਜੀ ਆਪਸ਼ਨ ਬੀ, ਅੰਗੋਲਾ। ਨੈਕਸਟ ਕੁਐਸਚਨ ਹੈ ਜੀ, ਭਾਰਤ ਦਾ ਪਹਿਲਾ A I ਸੰਚਾਲਿਤ gold melting A T M, gold melting A T M ਜਿਹੜਾ ਹੈ ਕਿਹੜੀ ਕੰਪਨੀ ਦੁਆਰਾ ਲਗਾਇਆ ਗਿਆ? ਇਹ ਲਗਾਇਆ ਗਿਆ ਜੀ ਗੋਲਡ ਸਿੱਕਾ ਦੁਆਰਾ ਹੈਦਰਾਬਾਦ ਦੇ ਵਿੱਚ। ਨੈਕਸਟ ਕੁਐਸਚਨ, ਵਿਚ ਸਟੇਟ, ਕਿਹੜਾ ਸਟੇਟ ਆ ਭਾਰਤ ਦਾ ਜਿਹਨਾਂ ਨੇ A I based real time forest alert system ਇਜਾਦ ਕੀਤਾ ਜਾਂ ਲਾਂਚ ਕੀਤਾ? Option D, Madhya Pradesh. Next question, how much financial assistance provide ਕੀਤਾ ਜਾਏਗਾ? ਕਿੰਨੇ ਪੈਸੇ ਕੈਸ਼ਲੈਸ ਫਾਰਮ ਚ ਪ੍ਰੋਵਾਈਡ ਕੀਤੇ ਜਾਣਗੇ ਟ੍ਰੀਟਮੈਂਟ ਲਈ ਜਿਹੜੇ ਲੋਕ ਰੋਡ ਐਕਸੀਡੈਂਟ ਦੇ ਵਿੱਚ ਮਾਰੇ ਜਾਂਦੇ ਆ ਜਾਂ ਜ਼ਖਮੀ ਹੋ ਜਾਂਦੇ ਆ? ਤਾਂ ਇਹ ਕੀਤਾ ਗਿਆ ਜੀ ਇੱਕ ਪੁਆਇੰਟ ਪੰਜ ਲੱਖ, ਇਹ ਕੀਤਾ ਗਿਆ ਸਾਡੀ Ministry of Road and Transportation ਦੁਆਰਾ। ਨੈਕਸਟ ਕੁਐਸਚਨ ਹੈ ਫਿਫਟੀ ਸਿਕਸਥ, ਭਾਰਤ ਦਾ ਪਹਿਲਾ Asian king vulture conservation reserve ਕਿੱਥੇ ਬਣੇਗਾ? Very important, it is in Uttar Pradesh. Next, ਕਿਹੜੇ ਸ਼ਹਿਰ ਦੇ ਵਿੱਚ ਭਾਰਤ ਦਾ ਪਹਿਲਾ open air art wall museum ਬਣਾਇਆ ਗਿਆ? ਇਹ ਬਣਾਇਆ ਗਿਆ ਜੀ ਨਿਊ ਦਿੱਲੀ, ਮੌਸਮ ਵਿਗਿਆਨ ਜਿਹੜਾ ਉਹਨਾਂ ਦਾ ਭਵਨ ਹੈ, ਉੱਥੇ ਬਣਾਇਆ ਗਿਆ ਉਹਨਾਂ ਦੀਆਂ ਦੀਵਾਰਾਂ ਉੱਪਰ। ਨੈਕਸਟ ਕੁਐਸਚਨ ਹੈ ਜੀ, ਕਿਹੜਾ ਇਨੀਸ਼ੀਏਟਿਵ ਸ਼ੁਰੂ ਕੀਤਾ ਗਿਆ ਸੁਪਰੀਮ ਕੋਰਟ ਦੁਆਰਾ to launch the student suicide, ਮਤਲਬ to address the student suicide? Student ਦੇ ਵਿੱਚ ਜਿਹੜੇ ਸੁਸਾਈਡ ਦੇ ਕੇਸ ਨੇ, ਉਹਨਾਂ ਨੂੰ ਐਡਰੈਸ ਕਰਨ ਦੇ ਲਈ ਸੁਪਰੀਮ ਕੋਰਟ ਦੁਆਰਾ ਨੈਸ਼ਨਲ ਟਾਸਕ ਫੋਰਸ ਬਣਾਇਆ ਗਿਆ। Option A is the right answer.
Question number fifty-nine. What is the foreign investment limit India plans to allow in the nuclear power sector? ਤਾਂ ਇਹ ਕਿੰਨੀ ਹੋਏਗੀ ਜੀ? ਇਹ ਹੋਏਗੀ ਉਣੰਜਾ percent. Option A is the right answer. Next question ਹੈ ਜੀ, ਕਿਹੜਾ ਪਾਸ ਹੈ ਜਿਹੜਾ ਕੈਲਾਸ਼ ਮਾਨਸਰੋਵਰ ਯਾਤਰਾ ਲਈ ਯੂਜ਼ ਕੀਤਾ ਜਾਂਦਾ ਉੱਤਰਾਖੰਡ ਦੇ ਰਾਹੀਂ ਜਾਣ ਦੇ ਲਈ? ਤਾਂ ਇਹਦਾ ਨਾਮ ਹੈ ਜੀ ਆਪਸ਼ਨ ਡੀ, ਲਿਪੁਲੇਖ ਪਾਸ। Question number sixty-one. Who was awarded the French officer Dan I Ordre des Arts et des Lettres? ਇਸ kind of pronunciation, French French ਸ਼ਬਦ ਹੈ ਇਹ। ਤਾਂ ਇੱਕ ਸਨਮਾਨ ਕਿਹਨੂੰ ਮਿਲਿਆ ਜੀ? ਇਹ ਮਿਲਿਆ ਪਾਇਲ ਕਪਾੜੀਆ ਨੂੰ। ਪਾਇਲ ਕਪਾੜੀਆ ਉਹੀ ਨੇ ਜਿਨ੍ਹਾਂ ਨੇ ਜਿਨ੍ਹਾਂ ਦੀ ਮੂਵੀ ਨੂੰ ਨੋਮੀਨੇਟ ਕੀਤਾ ਗਿਆ ਸੀ ਆਲ ਵੀ ਇਮੇਜਿਨ, ਉਹਦੇ ਲਈ, ਤਾਂ ਇਹਨਾਂ ਨੂੰ ਇਹ ਅਵਾਰਡ ਦਿੱਤਾ ਗਿਆ। ਚਰਨੋਬਲ ਡਿਜ਼ਾਸਟਰ, ਚਰਨੋਬਲ ਇੱਕ ਸ਼ਹਿਰ ਦਾ ਨਾਮ ਹੈ ਜਿਹੜਾ ਕਿ ਯੂਕਰੇਨ ਚ ਪੈਂਦਾ। ਇੱਥੇ ਇੱਕ ਬਹੁਤ ਵੱਡਾ ਹਾਦਸਾ ਹੋਇਆ ਸੀ ਜਿਹੜਾ ਕਿ ਹੀਰੋਸ਼ੀਮਾ ਤੇ ਨਾਗਾਸਾਕੀ ਤੋਂ ਵੀ ਬਹੁਤ ਭਿਆਨਕ ਸੀ। ਤਾਂ ਇਹ ਪੁੱਛਿਆ ਗਿਆ ਕਿਸ ਤਰੀਕ ਨੂੰ ਹੋਇਆ ਸੀ? ਇਹ ਹੋਇਆ ਸੀ ਅਪ੍ਰੈਲ ਛੱਬੀ ਉੱਨੀ ਸੌ ਛਿਆਸੀ ਦੇ ਵਿੱਚ। ਅੱਜ ਵੀ ਇਹ ਸ਼ਹਿਰ ਬੰਦ ਪਿਆ ਪੂਰੀ ਤਰ੍ਹਾਂ। How many ਕਬਸ, ਚੀਤਾ ਨਿਰਵਾ ਨੇ ਕਿੰਨੇ ਬੱਚਿਆਂ ਨੂੰ ਜਨਮ ਦਿੱਤਾ? ਤਾਂ ਇਹ ਦਿੱਤਾ ਜੀ ਪੰਜ। Option D is the right answer. Next question ਹੈ ਜੀ, ਵਰਲਡ ਇਮਿਊਨਾਈਜੇਸ਼ਨ ਵੀਕ, ਇਹਦਾ ਥੀਮ ਕੀ ਆ? ਸਿਕਸਟੀ ਫੋਰਥ ਕੁਐਸਚਨ, ਇਹਦਾ ਥੀਮ ਕੀ ਹੈ ਜੀ? ਆਪਸ਼ਨ ਬੀ, ਇਹਦਾ ਥੀਮ ਹੈ ਜੀ "Immunization for all is humanly possible." Question number sixty-five. Who has been honored with Fiji's highest award for twenty twenty-five humanitarian efforts? ਇਹ ਮਿਲਿਆ ਜੀ ਆਪਸ਼ਨ ਏ, ਮਧੂਸੂਦਨ ਸਾਈ ਨੂੰ। ਮਧੂਸੂਦਨ ਸਾਈ, ਇਹਨਾਂ ਦੁਆਰਾ ਚਿਲਡਰਨ ਹੈਲਥ ਲਈ ਕਾਫੀ ਕੰਮ ਕੀਤਾ ਗਿਆ ਫਿਜੀ ਦੇ ਵਿੱਚ, ਉਹਦੇ ਲਈ ਇਹਨਾਂ ਨੂੰ ਸਨਮਾਨ ਮਿਲਿਆ। ਨੈਕਸਟ ਹੈਗਾ ਜੀ, R B I mandated the use of Prabhav portal from first May. ਤਾਂ ਇਹਦਾ ਪਰਪਸ ਕੀ ਹੈ, ਯੂਜ਼ ਕੀ ਹੈ? ਤਾਂ ਇਹਦਾ ਯੂਜ਼ ਹੈ ਜੀ regulatory applications and approval. Option B is the right answer. Next question. Which state, which Indian state launched India's first Vistadome forest safari train? ਇਹ ਲਾਂਚ ਕੀਤਾ ਗਿਆ ਜੀ ਉੱਤਰ ਪ੍ਰਦੇਸ਼ ਦੁਆਰਾ। ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਵਾਈਲਡ ਲਾਈਫ ਸੈਂਚੁਰੀ ਹੈ ਜਿਹਦਾ ਨਾਮ ਹੈ ਕਤਰਨੀਆ ਘਾਟ, ਕਤਰਨੀਆ ਘਾਟ ਵਾਈਲਡ ਲਾਈਫ ਸੈਂਚੁਰੀ, ਕਤਰਨੀਆ ਘਾਟ ਵਾਈਲਡ ਲਾਈਫ ਸੈਂਚੁਰੀ। ਉਹਦੇ ਇਹ ਕਨੈਕਟ ਕਰੂਗਾ ਇਸ ਵਾਈਲਡ ਲਾਈਫ ਸੈਂਚੁਰੀ ਨੂੰ ਦੁਧਵਾ ਨੈਸ਼ਨਲ ਪਾਰਕ ਦੇ ਨਾਲ, ਦੁਧਵਾ ਨੈਸ਼ਨਲ ਪਾਰਕ ਦੇ ਨਾਲ। ਸੋ ਇਸ kind of jungle safari train ਸੇਵਾ ਸ਼ੁਰੂ ਕੀਤੀ ਗਈ ਆ। ਨੈਕਸਟ ਹੈਗਾ ਜੀ, Green Hydrogen Certification Scheme launch ਕੀਤੀ ਗਈ ਆ, ਤਾਂ ਕਿਹਦੇ ਦੁਆਰਾ ਲਾਂਚ ਕੀਤੀ ਗਈ ਆ? It is by Ministry of New and Renewable Energy, Ministry of New and Renewable Energy. Option B is the right answer. India thirty for thirty proposal at World Trade Organization. ਇਹਦਾ ਏਮ ਕੀ ਹੈ? ਇਹਦਾ ਏਮ ਹੈ implement the thirty reforms before World Trade Organization's thirtieth anniversary, ਕਿ ਤੀਹ ਸਾਲ ਪੂਰੇ ਹੋਣ ਤੋਂ ਪਹਿਲਾਂ ਤੀਹ ਸੁਧਾਰ ਕਰਨੇ ਨੇ। ਉਹਦੇ ਲਈ ਭਾਰਤ ਨੇ ਪ੍ਰਪੋਜ਼ ਕੀਤਾ ਤੇ ਪ੍ਰਸਤਾਵ ਦਾ ਨਾਮ ਹੈ thirty for thirty.
ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦਾ ਹੈੱਡਕੁਆਰਟਰ ਹੈ ਜੀਨੇਵਾ ਦੇ ਵਿੱਚ। ਦਾ ਮਾਲਦੀਵੀਅਨ ਫੋਰਨ ਮਿਨਿਸਟਰ ਜਿਹੜੇ ਭਾਰਤ ਵਿੱਚ ਰੀਸੈਂਟਲੀ ਆਏ ਨੇ, ਆਪਾਂ ਉਹਨਾਂ ਦਾ ਨਾਮ ਦੱਸਣਾ ਜੀ। ਉਹਨਾਂ ਦਾ ਨਾਮ ਹੈ ਅਬਦੁੱਲਾ ਖਲੀਲ। Option B the right answer. Next question, ਕਿਹੜੀ ਮਿਨਿਸਟਰੀ ਹੈ ਜਿਨ੍ਹਾਂ ਨੇ ਨੋਟੀਫਾਈ ਕੀਤਾ draft gas emission intensity target rules ਦੋ ਹਜ਼ਾਰ ਪੱਚੀ? ਇਹ ਕੀਤੇ ਗਏ ਆ ਜੀ ਮਿਨਿਸਟਰੀ ਆਫ ਐਨਵਾਇਰਮੈਂਟ ਦੁਆਰਾ, Ministry of Environment and Forest, ਇਹਨਾਂ ਦੁਆਰਾ ਕੀਤੇ ਗਏ ਆ। ਨੈਕਸਟ ਕੁਐਸਚਨ ਹੈ, ਏਅਰਟੈਲ ਪੇਮੈਂਟ ਬੈਂਕ ਇਹਨਾਂ ਨੇ ਲਾਂਚ ਕੀਤਾ eco friendly N C M C cards. N C M C card ਦੀ ਫੁੱਲ ਫਾਰਮ ਹੈ ਨੈਸ਼ਨਲ ਕਾਮਨ ਮੋਬਿਲਿਟੀ ਕਾਰਡ। ਇਹ ਮਿਲ ਕੇ ਕੀਤਾ ਜੀ ਰੂਪੇ ਦੇ ਨਾਲ। RuPay is Indian gateway. What is the name of India's first indigenous anti-submarine warfare shallow water craft delivered to Indian Navy in May twenty twenty-five? ਇਸ ਆਪਣੇ ਏਅਰਕ੍ਰਾਫਟ ਦਾ ਨਾਮ ਦੱਸਣਾ। ਇਹਦਾ ਨਾਮ ਹੈ ਜੀ I N S Arnala, Indian Naval Ship Arnala. Question number seventy-four. What is the name of the nationwide emergency preparedness exercise conducted on May seventh, twenty twenty-five across the twenty-two uh, two hundred forty-four districts in India? ਇਸ ਐਕਸਰਸਾਈਜ਼ ਦਾ ਨਾਮ ਕੀ ਹੈ? ਆਪਰੇਸ਼ਨ ਅਭਿਆਸ। Option B ਦਾ ਰਾਈਟ ਆਨਸਰ, ਆਪਰੇਸ਼ਨ ਅਭਿਆਸ। ਨੈਕਸਟ ਕੁਐਸਚਨ ਹੈ ਜੀ, ਕਿਹੜਾ ਸ਼ਹਿਰ ਆ ਜਿਹੜਾ World Audio Visual Entertainment Summit, that is Waves, ਇਹਨੂੰ ਹੋਸਟ ਕਰੂਗਾ ਇੱਕ ਮਈ ਤੋਂ ਲੈ ਕੇ ਚਾਰ ਮਈ ਦੋ ਹਜ਼ਾਰ ਪੱਚੀ ਤੱਕ? ਤਾਂ ਇਹ ਹੈਗਾ ਜੀ ਮੁੰਬਈ। Option C is the right answer. ਅੱਗੇ ਹੈਗਾ ਜੀ question number seventy-six. What is the name of the platform mandated by R B I for all regulatory applications from May one, twenty twenty-five? ਇਹਦਾ ਨਾਮ ਹੈ ਜੀ ਪ੍ਰਭਾਵ। Option B is the right answer. Next question ਹੈ ਜੀ, on which date World Tuna Day observed? Tuna ਇੱਕ ਫਿਸ਼ ਦਾ ਨਾਮ ਹੈ ਜਿਹਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਫੂਡ ਸਿਕਿਉਰਿਟੀ ਦੇ ਵਿੱਚ। ਤਾਂ ਇਹ ਆਪਾਂ ਹਰ ਸਾਲ ਮਨਾਉਂਦੇ ਹਾਂ second of May. Option B the right answer. Question number seventy-seven. Who has been appointed the head of the revamped National Security Advisory Board in India in May twenty twenty-five? Person ਦਾ ਨਾਮ ਦੱਸਣਾ ਜਿਹਦਾ ਨਾਮ ਹੈ ਅਲੋਕ ਜੋਸ਼ੀ। Option B the right answer. Next question, ਕਿਹੜਾ ਭਾਰਤੀ ਰਾਜ ਆ ਜਿਨ੍ਹਾਂ ਨੇ ਇੰਪੋਜ਼ ਕੀਤੇ ਨੇ strict ban on the stubble burning, ਪਰਾਲੀ ਨੂੰ ਜਲਾਉਣ ਦੇ ਉੱਤੇ ਇੱਕ ਮਈ ਤੋਂ? ਇਹ ਹੈਗਾ ਜੀ ਮੱਧ ਪ੍ਰਦੇਸ਼। Option C the right answer. On which date World Press Freedom Day observed? World Press Freedom Day ਕਦੋਂ ਮਨਾਇਆ ਜਾਂਦਾ ਹਰ ਸਾਲ? ਇਹ ਮਨਾਇਆ ਜਾਂਦਾ ਜੀ ਆਪਸ਼ਨ ਸੀ, ਮਈ ਥਰਡ। ਪੁੱਛਿਆ ਗਿਆ ਜੀ, ਵਰਲਡ ਪ੍ਰੈਸ ਫਰੀਡਮ ਜਿਹੜਾ ਹੈ ਇਸ ਵਾਰੀ ਦਿਵਸ ਮਨਾਇਆ ਗਿਆ ਦੋ ਹਜ਼ਾਰ ਪੱਚੀ ਦਾ, ਉਹਦਾ ਥੀਮ ਕੀ ਸੀ? ਇਹਦਾ ਥੀਮ ਹੈ ਜੀ option C, reporting in the brave new world. Question number eighty-one. On which date World Asthma Day is celebrated? It is celebrated on May sixth. Asthma ਸਾਹ ਦੀ ਬਿਮਾਰੀ ਨੂੰ ਕਹਿੰਦੇ ਨੇ ਜੀ। ਨੈਕਸਟ ਹੈ, ਥੀਮ ਕੀ ਹੈ ਵਰਲਡ ਰੈੱਡ ਕਰਾਸ ਡੇ ਦਾ? ਇਹਦਾ ਥੀਮ ਹੈ ਜੀ option D, none of these. ਇਹਦਾ ਥੀਮ ਹੈ keeping humanity alive, keeping humanity A life. ਇਸ ਦਿਨ ਹੈਨਰੀ ਡਿਊਨੈਂਟ ਦਾ ਬਰਥਡੇ ਹੁੰਦਾ। Next question, World Red Cross Day ਮਨਾਇਆ ਕਦੋਂ ਜਾਂਦਾ? ਇਹ ਹਰ ਸਾਲ ਅੱਠ ਮਈ ਨੂੰ ਮਨਾਇਆ ਜਾਂਦਾ। ਨੈਕਸਟ ਕੁਐਸਚਨ ਹੈ ਜੀ, ਵਰਲਡ ਥੈਲੇਸੀਮੀਆ ਡੇ ਇਹ ਕਦੋਂ ਮਨਾਇਆ ਜਾਂਦਾ? ਇਹ ਵੀ ਅੱਠ ਮਈ ਨੂੰ ਮਨਾਇਆ ਜਾਂਦਾ ਤੇ ਇਹਦਾ ਥੀਮ ਪੁੱਛਿਆ ਗਿਆ ਇਸ ਵਾਰੀ। ਇਹਦਾ ਥੀਮ ਹੈ "Together for Thalassemia: Uniting Communities, Prioritizing Patients." ਇਹ ਬਲੱਡ ਬਲੱਡ ਦੀ ਬਿਮਾਰੀ ਹੈ, ਖੂਨ ਦੀ ਬਿਮਾਰੀ ਹੈ ਇਹ। On which date World Thalassemia Day observed? ਆਪਾਂ ਪੜ੍ਹ ਚੁੱਕੇ ਹਾਂ, ਅੱਠ ਮਈ ਨੂੰ, ਜਿਸ ਦਿਨ ਵਰਲਡ ਰੈੱਡ ਕਰਾਸ ਡੇ ਮਨਾਉਂਦੇ ਆ, ਸੇਮ ਡੇ। ਨੈਕਸਟ ਕੁਐਸਚਨ ਹੈ ਜੀ ਛਿਆਸੀ, what is the theme of World Migratory Birds twenty twenty-five? ਇਹਦਾ ਥੀਮ ਹੈ ਜੀ option C, shared spaces, creating bird friendly cities and communities. Question number eighty-seven, on which date World Migratory Birds celebrated in each year? ਇਹ ਮਨਾਇਆ ਜਾਂਦਾ ਜੀ ਦਸ ਮਈ ਨੂੰ। Option C the right answer. Thank you for watching. Kindly like and share the video. Thank you.